ਅੱਜ ਦੇਖ ਲਓ ਕਿੰਨੀ।
ਹਾਂ, ਦੇਖ ਲਿਆ,
ਉਹ ਪਰਾਂ
ਦੇਖ ਲਿਆ, ਦੇਖ ਲਿਆ। ਪਰਾਂ ਵਾਲਾ ਕਾਲਾ।
11,000 ਮੰਗਦੇ ਆ ਜੀ।
ਹਾਂ ਵੀ, ਤੂੰ ਕੀ ਲਾਉਣਾ ਹੈ?
5000 ਰੁਪਏ।
ਪੰਜ ਦਸ ਨਹੀਂ ਦੇਣਾ ਛੋਟੇ ਭਾਈ, ਕੱਚੀਆਂ ਗੱਲਾਂ ਕਾਹਨੂੰ ਕਰਦੇ ਨਾ।
5000 ਦਾ ਤਾਂ ਨਹੀਂ ਆਉਂਦਾ।
ਢਿੱਡ ਚੋਂ ਲਿਕੜਦਾ ਨਹੀਂ ਕੋਈ ਦੰਦਾ ਯਾਰ, ਜਾਲੇ ਵੀ ਸਾਫ ਅਸੀਂ ਕਰ ਲਾਨੇ ਹੁੰਨੇ ਆ। ਵੀ ਦੇ ਦੇ ਚੰਗੀ ਬਰੀਡ ਦੀ, ਚੰਗੀ ਬਰੀਡ ਦਾ ਮੁੱਲ ਹੈ।
ਹਾਂ ਹਾਂ,
ਬੱਚਾ ਸੁਨੱਖਾ ਦਾ ਦੇਖ ਕਿੰਨਾ ਗੋਲ ਨਾਲ ਨੇ ਥੱਲਿਓਂ।
ਹੋਰ ਪਾ ਦੇ 500।
500 ਨਾਲ ਵੀ ਨਹੀਂ ਬਣਨਾ,
ਦੇਖ ਲੈ।
ਪੂਰਾ ਪੈਣਾ ਤਾਣਾ ਤਾਣਨਾ।
ਚੱਲ ਮੜੀ ਗੱਲ।
ਅਣਤਾ।
7000 ਦੇ ਦਈਏ ਜੀ, ਕੋਈ ਘੱਟ ਨਹੀਂ।
ਘੱਟ ਆ ਚਾਚਾ ਹੱਥ। ਨਹੀਂ ਘੱਟ। ਤੂੰ ਆਪ ਹੀ ਦੇਖ ਲੈ, ਸੱਤ ਦਾ ਤੈਨੂੰ ਲੱਗਦਾ ਦਿਲੋਂ ਕਹਿ ਦੇ, ਲੈ ਜਾਓ, ਕੋਈ ਗੱਲ ਨਹੀਂ।
ਪਤਾ ਹੀ ਹੈ ਤੈਨੂੰ।
ਬਾਬੇ ਨੂੰ ਛਾਵੇਂ ਖੜਾਓ, ਖੜ ਜਾ।
ਨਹੀਂ ਉਹਦਾ।
ਬਾਬੇ ਦੀ ਮੈਨੂੰ ਸੋਚ ਕਰਦਾ ਕਰ ਕਰ।
ਆਪੇ ਬਾਈ ਇੱਧਰ ਆ ਜਾ।
ਓਏ ਲੈ ਜਾ, ਉਰੇ ਆ ਜਾ, ਉਰੇ ਆ ਜਾ,
ਲੈ ਆਉਣ ਦੇ ਬੱਚਾ।
ਉਰੇ ਲਿਆ, ਉਰੇ ਵੀਡੀਓ ਵਾਲੇ ਉਰੇ ਲਿਆ। ਓ ਬਾਈ ਉਰੇ ਲਿਆ, ਪਾਲੀ ਉਰੇ ਲਿਆ ਉਰੇ।
ਆ ਲੈ ਚਾਚਾ। ਕੋਈ ਕਮੀ ਦੱਸੋ ਮੈਂ ਉਹਨੇ ਕੀ ਆ।
ਕੋਈ ਕਮੀ ਨਹੀਂ, ਜੇ ਕਮੀ ਹੁੰਦੀ ਮੈਂ ਕਹਿੰਦਾ ਵੀ ਕਮੀ ਹੈ।
ਸਵੇਰ ਚਾਚਾ ਤੈਨੂੰ ਆਪ ਹੀ
ਐਵੇਂ ਤਾਂ ਵਪਾਰੀ ਦਾ ਮਾਲ ਵੀ ਨਿੰਦਣਾ ਮਾੜਾ ਹੈ।
ਆਇਆ ਨੇੜੇ ਆ ਜਾ ਹੁਣ। ਨੇੜੇ ਹੀ ਆ ਆਪਾਂ, ਜੋ ਕਰਦੇ ਕੋਈ ਡਿੱਕਾ ਨਹੀਂ।
ਇੱਧਰ ਆ ਜਾ, ਆ ਜਾ ਮਾੜਾ ਜਿਹਾ ਇੱਧਰ।
ਬਸ ਠੀਕ ਆ, ਇਦੋਂ ਵੱਧ
ਸਾਰੀਆਂ ਕਲੇ ਸਪੂਰ ਨੇ। ਹੋ ਲੈ, ਗੋਲ ਨਾਲਾਂ ਦਾ ਬੱਚਾ ਜਮੀ, ਟੈਸਟੀਕਲ ਪੂਰੇ ਵਧੀਆ ਨੇ।
ਬੋਲਣ ਵਾਲਾ ਦਾ ਹੀ ਜਮਾ ਜੀ।
ਇਹ ਕਿਹੜਾ ਦੁੱਗਾ ਹੋ ਗਿਆ?
ਨਾ। ਮੈਂ ਤਾਂ ਊਂ ਦੇਖਦਾ ਸੀਗਾ ਕਈ ਵਾਰੀ।
ਖੀਰੇ ਦਾ ਬੱਚਾ ਹੈ।
ਇਹ ਤਾਂ ਬੱਚਾ ਹੀ ਦੋ ਸਵਾ ਦੋ ਮਹੀਨੇ ਦਾ ਮਸਾਂ।
ਨਾ ਊਂ ਤਾਂ ਕਈ ਵਾਰੀ ਕੋਈ ਤੋੜ ਦਿੰਦਾ ਕੋਈ ਦੰਦ ਡਾਂਗ ਮਾਰ ਕੇ।
ਐ ਕਿਵੇਂ ਤੋੜ ਦੂ? ਜੇ ਡੰਡਾ ਮਾਰੇਗਾ ਤਾਂ ਤੋੜੂ, ਜੇ ਤੂੰ ਮੇਰੇ ਮੁੱਕੀ ਮਾਰੇਗਾ ਤਾਂ ਇਹ ਟੁੱਟੂ।
ਹਾਂ ਹਾਂ, ਇਹੀ ਗੱਲ ਹੈ। ਉਹ ਤਾਂ ਠੀਕ ਹੈ।
ਫਿਰ
ਠੀਕ ਆ ਫਿਰ, ਦੇਖ ਲੈ, ਸੱਤ ਦਾ ਦੇਣਾ ਤਾਂ।
ਮੈਂ ਤਾਂ ਕਹਿਣਾ ਜੇ ਮਾੜਾ ਮੋਟਾ ਹੋਰ ਕਰਦੇ ਆ ਕੋਈ ਮਾੜਾ ਨਹੀਂ, ਜਮੀ ਨਹੀਂ ਤੈਨੂੰ ਮਾਰਦਾ।
ਨਾ ਬਹੁਤ ਠੀਕ ਆ, ਬਸ ਸਿਰੇ ਵਾਲੀ ਹੈ। ਨਾ ਨਾ, ਠੀਕ ਹੈ।
ਫਿਰ ਐ ਕਰਦੇ ਆ, ਉਹਨੂੰ ਮੈਂ ਫੜ ਲਾ ਨਾ, ਬੱਚਾ ਚੱਕ ਕੇ ਜੀਰੀ ਵਿਧੀ ਐਂ ਲੰਘ ਜਾ।
ਬਹੁਤ ਚੰਗਾ ਚੀਜ਼ ਰੱਖਣ ਵਾਲੀ ਆ।
ਨਾ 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 ਨਾ
ਲੈ ਜਾਓ, ਕੋਈ ਗੱਲ ਨਹੀਂ ਆ, ਇਹ ਵੀ ਮਨਜ਼ੂਰ ਆ ਸਾਨੂੰ ਤਾਂ।
ਫੜ ਲੂੰ, ਹੱਲਣ ਨਹੀਂ ਦਿੰਦਾ ਨਾ ਉਹ ਹੱਲੇ, ਮੈਨੂੰ ਜੱਫਾ ਲਾ ਦਿੰਦੇ, ਉਹ ਹੱਲਦਾ ਹੀ ਨਹੀਂ ਵਿਚਾਰਾ।
ਨਾ ਨਾ।
ਕੈਂਚੀ ਲਾ ਦੀ।
ਲਾ ਦੂੰ ਕੈਂਚੀ, ਹੋਰ ਕੀ ਕਰਾਂ ਫਿਰ, ਆਹੀ ਹੋ ਸਕਦਾ।
ਚੱਲ ਫਿਰ ਕੋਈ ਹੋਰ ਦੇਖ ਲੈਨੇ, ਕੋਈ ਗੱਲ ਨਹੀਂ।
ਮੇਰੀ ਸੁਣਦਾ ਗੱਲ?
ਬੱਚਾ ਲੈ ਜਾਓ, ਚੰਗਾ ਹੈ ਬੱਚਾ, ਬਹੁਤ ਚੰਗਾ, ਰੱਖਣ ਵਾਲੀ ਚੀਜ਼ ਹੈ।
ਜਾਣਾ ਵੀਰੇ, ਲੈਣੀ ਨਹੀਂ ਬੱਕਰੀ? ਚੰਗਾ ਬਾਈ, ਲਓ ਆ ਗਿਆ ਤੇਰਾ 500 ਦਾ ਲੋਟ। ਮੇਰੀ ਸੁਣਦਾ ਗੱਲ?
ਹੂੰ।
ਕੱਚੀਆਂ ਚੂੜੀਆਂ ਨਾ ਪਾ ਕੇ ਜਾਇਆ ਕਰੋ, ਮੁੱਲ ਪੂਰਾ ਲਾ ਕੇ ਜਾਇਆ ਕਰੋ।
ਉਹ ਕੱਚੀਆਂ ਆਪਾਂ ਪੰਜ ਦੋ ਪੰਜ, ਮੈਂ ਤਾਂ ਪੰਜ ਲਾਇਆ, ਤੂੰ ਸੱਤ ਲਾਤਾ, ਦੋ ਵਧਾਤਾ।
ਮੈਂ ਫਿਰ ਮਾਲ ਦਾ ਮੁੱਲ ਲਾਇਆ, ਬੱਚਾ ਲਈ ਨਾ ਲਈ, ਤੇਰੀ ਛਾਤੀ ਤੇ ਹੱਥ ਧਰ ਕੇ
ਠੀਕ ਆ ਫਿਰ।
ਕੋਈ ਚੱਕਰ ਨਹੀਂ ਆ।
ਕਹਿ ਦੇ ਮੈਨੂੰ।
ਹੂੰ।
ਹੁਣ ਮੈਂ ਆਪੇ ਲੈ ਲੂੰ ਮਤਿਆਨੇ ਦਾ ਵੀ ਸੱਤ ਦਾ ਹੈਗਾ।
ਲੈ
ਜੇ ਮੈਂ ਕੱਚਾ ਕਰਤਾ, ਤੂੰ ਮੇਰੇ ਕਹੇ ਤੋਂ ਕੱਚਾ ਨਾ ਕਰਾ, ਕੰਮ ਨੂੰ ਸੱਚਾ ਕਰਾ।
ਨਹੀਂ ਜੇ ਉਹਦਾ ਠੀਕ ਗੱਲ ਆ, ਫਿਰ ਗਾਹਾਂ ਪਲੂਗਾ ਵੀ।
ਮੈਨੇ ਉਹ ਵਪਾਰੀ ਸੈੱਟ ਕਰਕੇ ਠਿਕਾਣੇ ਤੇ ਲਿਆਉਣਾ ਵੀ ਹੁੰਦਾ ਹੈ।
ਕੋਈ ਗੱਲ ਨਹੀਂ।
ਹੈਂ, ਕਈ ਪੇਸੀਆਂ ਪਵਾ ਕੇ ਜੱਜ ਨੇ ਕੇਸ ਭਰੀ ਵੀ ਕਰਨਾ ਹੁੰਦਾ ਹੈ।
ਤੇ ਪਾਵਾਂਗੇ ਤਾਂ ਉਹ ਬਣਨਾ ਵੀ ਦੁੱਗਣੇ ਦਾ ਬਾਈ ਯਾਰ।
ਓਏ ਪਾਲਣਾ ਵੀ ਪਊ ਹੁਣ ਤਾਂ ਫਿਰ ਉਹ ਕੁਛ ਨਹੀਂ।
ਪਾਲਣ ਨੂੰ ਕੀ ਇਹਨੂੰ ਤੂੰ ਚੁੰਗਣੀ ਚੰਗਾਵੇਂਗਾ ਤਾਂ ਪਲਿਆ ਪਿਆ।
ਨਾ ਨਾ, ਹਲੇ ਬਣਾਉਣਾ ਪਊਗਾ, ਖਵਾਉਣਾ ਵੀ ਪਊ ਸਮਾਨ ਇਹਨੂੰ।
ਉਹਨਾਂ ਸਾਈ ਕੱਢ, ਮੈਂ ਮੇਮਣਾ ਲੈ ਕੇ ਦੇਵਾਂ।
ਬਸ ਤੈਨੂੰ ਦੱਸਤਾ।
ਕੌਡੀਆਂ ਦੇ ਭਾ, ਕੌਡੀਆਂ ਦੇ ਭਾ।
ਸਾਈ ਸਾਈ ਆ। ਸਾਈ ਸਾਈ ਆ।
ਲਿਆ ਉਰਾਂ ਕਰੀ।
ਖੜ ਛੱਡ ਇੱਕ ਮਿੰਟ।
ਹਾਂ, ਕੱਢ ਸਾਈ।
ਸਾਈ ਆ, ਤੈਨੂੰ ਦੱਸ ਦਿੰਦੇ, ਆ ਜਾ।
ਉਹ ਬਸ ਮੈਨੂੰ ਨਾ ਦੱਸੀ, ਮੈਨੂੰ ਪਤਾ ਕਿੱਥੇ ਹੋਊਗਾ।
ਬਸ ਤੈਨੂੰ ਦੱਸ, ਪੂਰੇ ਦਾ ਕਰ ਦੇ।
ਨਾ ਨਾ, ਤੂੰ ਵੱਲ ਚੁੱਪ ਕਰ ਜਾ।
ਨਾ ਨਾ ਬਾਈ, ਫੇਰ ਨਹੀਂ।
ਇਹ ਮੈਂ ਦਿੰਦਾ ਮੈਨੂੰ ਸਾਈ।
ਨਾ, ਸਾਈ ਦੇ ਨਾ ਦੇ।
ਇਹ ਚਾਹੇ ਮੇਰਾ ਜ਼ਬਤੇ ਹੋ ਜਾ, 20 ਰੁਪਏ ਨੇ ਉਰੇ ਆ।
ਨਾ ਨਾ
ਭੱਜ ਨਾ ਖੜੇ ਚੋਂ, ਇੱਥੇ ਖੜ,
ਨਾ, ਧੱਕਾ ਨਾ ਕਰੀ ਆਪਾਂ, ਫਿਰ ਫਾਇਦਾ ਨਹੀਂ ਗੱਲ ਦਾ ਕੋਈ, ਹਨਾ, ਇੰਨੇ ਬੰਦੇ ਖੜੇ ਨੇ।
ਖੜ ਜਾ, ਖੜ ਜਾ। ਮੇਰੀ ਗੱਲ ਸਮਝੇਗਾ ਤੂੰ? ਆ ਦੇਖ ਮਾੜੀ ਜੀ।
ਨਾ ਨਾ,
ਲੈ ਬਈ ਛੋਟੇ ਭਾਈ ਆ ਜਾ ਉਰੇ। ਖੜ ਜਾ, ਨਾ ਲਈ ਤੂੰ, ਜਮੀ ਨਾ ਲਈ।
ਤੈਨੂੰ ਕਹੀ ਦਿੱਤਾ। ਨਾ ਨਾ
ਲੈ ਆ ਜਾ ਬਈ ਛੋਟੇ ਭਾਈ, ਮਰ ਜਾ, ਖੜ ਜਾ, ਕੇਸ ਕੱਚਾ ਨਹੀਂ ਛੱਡਦੇ। ਆ ਜਾ, ਖੜਾ ਹੋ, ਕਿਹੜੇ ਦਾ ਮੇਮਣਾ? ਛੱਡ ਦੇ ਸਾਰੀਆਂ ਗੱਲਾਂ, ਸਾਰੀਆਂ ਗੱਲਾਂ ਛੱਡ ਦੇ।
ਹਾਂਜੀ।
ਆ ਜਾ, ਬਸ ਹੱਥ ਕਰ ਲੈ। ਪੂਰਾ 7.5 ਦਾ ਹੋ ਗਿਆ, ਬਸ ਚੁੱਪ ਕਰ ਜਾ।
ਨਾ ਨਾ ਨਾ
ਨਹੀਂ
ਉਹ ਲੈ ਲੈ, ਦੇ ਦੇ ਦੇ
ਨਾ, ਰਹਿਣ
ਨਹੀਂ, ਕੋਈ ਡਿੱਕਾ ਨਹੀਂ, ਇਹਨੂੰ ਰਾਹ ਰਹਿਣ
ਦੇ, ਉਹ ਦੇ ਦੇ
ਦੇ ਰਾਜੂ
ਦੇ,
ਦੇ ਦੇ।
ਯਾਰ, ਕੀ
ਨਾ
ਨਹੀਂ ਲੈਣਾ।
ਕੀ ਫਾਇਦਾ ਕੱਚੀਆਂ ਗੱਲਾਂ ਕਰੇ ਦਾ।
ਰਹਿਣ ਦੇ, ਕੋਈ ਨਹੀਂ, ਆਪਣਾ ਇਦੋਂ ਮਹਿੰਗਾ ਵਿਕ ਜੂ, ਕੋਈ ਡਿੱਕਾ ਨਹੀਂਗਾ।
ਲੈ ਬੱਕਰਿਆ ਵੀਡੀਓ ਬਣਾ ਫਿਰ, ਹੁਣ ਮੈਂ ਵੇਚੂੰਗਾ ਵੀਡੀਓ ਚ ਇਹਨੂੰ, ਉਹਨੂੰ ਜਾਂਦਾ ਜਾਣ ਦੇ।
ਲੈ ਫੜੀ ਬਸ, ਮੈਂ ਬਣਾ ਕਰੋ ਯਾਰ।
ਵੀਡੀਓ ਤਾਂ ਬੜੀ ਜਾਂਦੀ ਰਾਜੂ।
ਨਹੀਂ ਤੇ ਬਾਈ ਥੱਲੇ ਫੜ ਜਾਂਦੇ ਨੇ।
ਲਿਆਈ ਫੜ ਕੇ
ਰਾਜੂ ਦਿੜਬਾ।
ਬਾਈ। ਦੇਖ, ਮਾਲ ਦਾ ਮੁੱਲ ਲਾਵਾਂਗੇ ਸਹੀ ਹੈ ਰੇਟ 'ਚ। ਇਹਦੇ ਨਾਲ ਦਾ ਬੱਚਾ ਮੇਰੇ ਘਰੇ ਖੜਾ, ਮੈਂ 27,000 ਲੱਗਿਆ ਤਾਂ ਨਹੀਂ ਦਿੱਤਾ, ਨਾ ਦੇਵਾਂ।
ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਡਿੱਕਾ ਨਹੀਂ, ਨਾ ਵਿਕੂ ਨਾ ਵਿਕੇ।
ਆ ਕਰੀ ਬੱਕਰੀ। ਆਹ ਦੇਖੋ ਜੀ, ਕਾਲਾ ਜੱਟ ਬਲੈਕ ਬੱਚਾ, ਬਹੁਤ ਵਧੀਆ ਕੁਆਲਿਟੀ ਹੈ ਤੇ ਸਿੰਗੀ ਸੁੰਗੀ ਬਹੁਤ ਵਧੀਆ, ਚਿੱਟੀ ਅੱਖ ਦਾ ਤੇ ਨਕੌੜਾ ਨਕੂੜਾ ਵੀ ਬਹੁਤ ਚੰਗਾ ਬੱਚੇ ਦੇ। ਆਹ ਦੇਖ ਸਕਦੇ ਹੋ, ਟੈਸਟੀਕਲਾਂ ਦਾ ਬਹੁਤ ਸਾਫ਼ ਹੈ ਬੱਚਾ, ਜਿਵੇਂ ਕਿ ਨਮੈਸ ਵਾਲੇ ਬੱਚੇ ਹੁੰਦੇ ਨੇ ਗੋਲ ਨਲਾਂ ਦੇ। ਸਾਰੀਆਂ ਕਲਾਂ ਸੰਪੂਰਨ ਨੇ ਇਹਦੀਆਂ, ਲਵੇ ਨਾ ਲਵੇ ਉਹਦੀ ਮਰਜ਼ੀ ਹੈ ਬਾਈ ਦੀ। 7,500 ਮੁੱਲ ਮੈਂ ਲਾਇਆ। ਬਾਈ ਨੂੰ ਕਿਹਾ ਵੀ ਜੇ ਉਹ ਨਹੀਂ ਲਿਜਾਂਦਾ ਸਾਡਾ ਬੱਚਾ, ਜੇ ਕੋਈ ਹੋਰ ਵੀ ਬਾਈ ਲਿਜਾਂਦਾ ਹੋਵੇ ਤਾਂ ਸਭ ਵਾਸਤੇ ਖੁੱਲ੍ਹਾ, ਨਹੀਂ ਮੈਂ ਤਾਂ ਫਿਰ ਹੱਥ ਨੇ ਗੱਡੀ 'ਚ ਲੈ ਕੇ ਜਾਊਂਗਾ। ਕੱਚੀ ਗੱਲ ਨਹੀਂ ਆਪਾਂ ਕਰਦੇ, ਮੇਰੇ ਤਾਂ ਗਾਹਾਂ ਵਿਕ ਜੂਗਾ, ਕੋਈ ਵੱਡੀ ਗੱਲ ਨਹੀਂ। ਇਹ ਪਾਲੀ ਦਾ ਬੱਚਾ ਹੈ। ਪਾਲੀ ਦਾ ਹੈ?
ਹਾਂਜੀ ਹਾਂ, ਐਸੇ ਪਿੰਡ।
ਇਸੇ ਪਿੰਡ ਦਾ ਤੂੰ? ਇਸੇ ਪਿੰਡ ਦਾ ਜੀ। ਮਿਲਿਆ ਮੈਨੂੰ ਤਾਂ ਮੰਡੀ ਮੰਡੀ ਚ ਆਊਂ, ਮੈਂ ਘਰੇ ਵੀ ਨਹੀਂ ਵਿਚਾਰੇ ਗਿਆ ਕਦੇ। ਨੇਮਤ ਵਾਲੋ ਕੱਢਿਆ, ਅਗਲਾ ਕਹਿੰਦਾ ਪਤਾ ਨਹੀਂ ਰਾਜੂ ਮਿਲਿਆ ਹੈ। ਕੋਈ ਨਹੀਂ, ਮੈਂ ਮਿਲਿਆ ਮੁਲਿਆ। ਜੇ ਕਿਸੇ ਬਾਈ ਨੂੰ ਜ਼ਰੂਰਤ ਹੋਵੇ ਤਾਂ ਪਾਲੀ ਦਾ ਆਪਾਂ ਨੰਬਰ ਬੋਲਦੇ ਹਾਂ, ਨੰਬਰ ਦੇ ਦਿਓ ਜੀ।
79018 ਜੀ 68232।
ਦੁਬਾਰੇ ਫਿਰ ਬੋਲ ਦਿਓ।
79018 68232।
ਪਾਲੀ ਬਾਈ ਨਾਲ ਸਿੱਧਾ ਸੰਪਰਕ ਕਰੋ ਜੀ, ਤੁੰਗ ਵਾਲੀ ਪਿੰਡ 'ਚ ਚਾਹੇ ਮੰਡੀ 'ਚ ਮਿਲ ਲਓ। ਤੇ ਬੱਚਾ ਬਹੁਤ ਵਧੀਆ ਕੁਆਲਿਟੀ ਦਾ, ਚੰਗੀ ਬੱਕਰੀ ਦਾ। ਠੀਕ ਹੈ ਜੀ।
ਠੀਕ ਹੈ।
ਤੇ ਲੈ ਫੋਨ ਬਥੇਰੇ ਆਉਣਗੇ, ਵੀਡੀਓ ਪਾਵਾਂਗੇ ਅੱਜ, ਚਾਹੇ ਕੱਲ ਨੂੰ ਪਾ ਦਈਏ।
ਕੋਈ ਨਹੀਂ ਪਾ।
ਠੀਕ ਹੈ, ਫੋਨ ਤੇ ਗੱਲ ਕਰ ਲਈ।
ਠੀਕ ਹੈ।
ਆ ਜਾ ਬਈ, ਚੱਲੀਏ।